ਟੋਲ ਪਲਾਜ਼ਾ ਲੁਧਿਆਣੇ 'ਚ ਕਾਲ ਦਿੱਤੀ ਸੀ ਕਿਸਾਨ ਜਥੇਬੰਦੀ ਨੇ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਲਾਅ ਐਂਡ ਆਰਡਰ ਡਿਊਟੀ ਲੱਗੀ ਹੈ, ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਆ, ਫੋਰਸ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਲੱਗੇ ਆ। ਅਜੇ ਇਹਨਾਂ ਦੇ ਮੇਨ ਆਗੂ ਇੱਕ ਦਿਲਬਾਗ ਸਿੰਘ ਸੀਗੇ, ਹੋਰ ਵੀ ਇਹਨਾਂ ਨੇ ਕਾਲ ਦਿੱਤੀ ਸੀ ਟੋਲ ਪਲਾਜ਼ਾ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਅੱਜ ਸਾਰੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਆ।
ਠੀਕ ਹੈ ਜੀ, ਟੋਲ ਜਿਹੜਾ ਸਾਡਾ ਹੈ ਆਪਣਾ ਕੀ ਕਹਿੰਦੇ ਬੜਾ ਪੀਸਫੁਲੀ ਚੱਲ ਰਿਹਾ ਹੈ। ਜਿਹੜਾ ਟ੍ਰੈਫਿਕ ਹੈ ਬੜਾ ਪੀਸਫੁਲੀ ਇੱਥੇ ਪਾਸ ਪਾਸ ਹੋ ਰਿਹਾ ਹੈ ਤੇ ਸਾਰਾ ਬੜਾ ਕੀ ਕਹਿੰਦੇ ਸਾਡੀ ਇੱਥੇ ਆਪਣੀ ਫੋਰਸ ਲੱਗੀ ਹੋਈ ਹੈ ਤੇ ਟੋਲ ਪਲਾਜ਼ਾ ਵਾਲੇ ਨਾਲ ਸਾਡਾ ਵਧੀਆ ਕੋਆਪਰੇਸ਼ਨ ਹੈ ਤੇ ਠੀਕ ਤਰੀਕੇ ਨਾਲ ਚੱਲ ਰਿਹਾ ਹੈ।
ਟੋਲ ਪਲਾਜ਼ਾ ਲੁਧਿਆਣੇ 'ਚ ਕਾਲ ਦਿੱਤੀ ਸੀ ਕਿਸਾਨ ਜਥੇਬੰਦੀ ਨੇ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਲਾਅ ਐਂਡ ਆਰਡਰ ਡਿਊਟੀ ਲੱਗੀ ਹੈ, ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਆ, ਫੋਰਸ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਲੱਗੇ ਆ। ਮਾਹੌਲ ਬਿਲਕੁਲ ਪੀਸਫੁਲ ਹੈ, ਲਾਅ ਐਂਡ ਆਰਡਰ ਕੰਟਰੋਲ 'ਚ।
ਤੇ ਅੱਛਾ ਸਰ, ਪੈਟਰੋਲ ਪੰਪ ਤੇ ਕੁਝ ਕਿਸਾਨ ਜਥੇਬੰਦੀ ਖੜੇ ਹੋਏ ਸੀ, ਉਹ ਗੱਡੀ 'ਚ ਤੁਸੀਂ ਬਿਠਾ ਰਹੇ ਸੀ ਔਰ ਕਿੰਨੇ ਕਿਸਾਨ ਜਥੇਬੰਦੀ ਜਿਹੜੇ ਲੈ
ਉਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਉਹਦੇ ਡਿਟੇਲ 'ਚ ਬਾਅਦ ਡਿਟੇਲ ਦੇ ਦਿੰਦੇ ਹਾਂ।
ਸਰ, ਕਿਹੜੇ ਥਾਣੇ 'ਚ ਲੈ ਕੇ ਗਏ ਹੋ ਜੀ?
ਉਹ ਤੁਹਾਨੂੰ ਦੱਸ ਦਿੰਦੇ ਆ ਕੀ ਗੱਲ ਹੋਈ ਹੈ, ਉਹ ਤੇ ਦੱਸ ਦਿੰਦੇ ਹਾਂ।
ਕਿੰਨੇ ਆਗੂ ਅਰੈਸਟ ਕੀਤੇ?
ਇਹਨੇ ਦੱਸ
ਅਜੇ ਇਹਨਾਂ ਦੇ ਮੇਨ ਆਗੂ ਇੱਕ ਦਿਲਬਾਗ ਸਿੰਘ ਸੀਗੇ, ਹੋਰ ਵੀ ਇਹਨਾਂ ਨੇ ਕਾਲ ਦਿੱਤੀ ਸੀ ਟੋਲ ਪਲਾਜ਼ਾ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਅੱਜ ਸਾਰੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਆ ਤੇ ਬਾਕੀ ਤੁਹਾਨੂੰ ਬਾਕੀ ਜਿਹੜੀ ਡਿਟੇਲਸ ਵੀ ਪੁੱਛ ਰਹੇ, ਵੈਰੀਫਾਈ ਕਰਕੇ
ਮੇਨ ਪ੍ਰਧਾਨ ਇਹਨਾਂ ਦਾ ਪੇਨ ਕਬਜ਼ੇ 'ਚ ਤੁਸੀਂ ਕਰ ਲਿਆ ਹੈ ਜੀ?
ਅਜੇ ਅਸੀਂ ਕਰ ਰਹੇ ਹਾਂ ਬ੍ਰਦਰ, ਇਹਨੂੰ ਵੈਰੀਫਾਈ ਕਰ ਰਹੇ ਹਾਂ ਸਰ।
ਠੀਕ ਹੈ ਜੀ।
ਠੀਕ ਹੈ ਜੀ, ਟੋਲ ਜਿਹੜਾ ਸਾਡਾ ਹੈ ਆਪਣਾ ਕੀ ਕਹਿੰਦੇ ਬੜਾ ਪੀਸਫੁਲੀ ਚੱਲ ਰਿਹਾ ਹੈ। ਜਿਹੜਾ ਟ੍ਰੈਫਿਕ ਹੈ ਬੜਾ ਪੀਸਫੁਲੀ ਇੱਥੇ ਪਾਸ ਪਾਸ ਹੋ ਰਿਹਾ ਹੈ ਤੇ ਸਾਰਾ ਬੜਾ ਕੀ ਕਹਿੰਦੇ ਸਾਡੀ ਇੱਥੇ ਆਪਣੀ ਫੋਰਸ ਲੱਗੀ ਹੋਈ ਹੈ ਤੇ ਟੋਲ ਪਲਾਜ਼ਾ ਵਾਲੇ ਨਾਲ ਸਾਡਾ ਵਧੀਆ ਕੋਆਪਰੇਸ਼ਨ ਹੈ ਤੇ ਠੀਕ ਤਰੀਕੇ ਨਾਲ ਚੱਲ ਰਿਹਾ ਹੈ।
ਤੇ ਸਰ, ਕਿਸਾਨ ਜਥੇਬੰਦੀ ਵੱਲੋਂ ਕੋਲ ਵੀ ਦਿੱਤੀ ਗਈ ਸੀ, ਕਿੱਥੇ ਆਉਂਦੀ ਸਰ ਕਿਸਾਨ ਜਥੇਬੰਦੀ ਦੱਸਿਆ
ਜੀ, ਫਿਲਹਾਲ ਟੋਲ ਪਲਾਜ਼ਾ ਤੇ ਤਾਂ ਹਾਲੇ ਇੱਥੇ ਆਪਾਂ ਖੜੇ ਹੋਏ ਹਾਂ, ਸਾਡੀ ਫੋਰਸ ਤੇ ਨਾਂ ਤੇ ਇੱਥੇ ਤਾਂ ਹਾਲੇ ਕੋਈ ਨਹੀਂ ਆਇਆ ਜੀ।
ਸਰ, ਦੱਸਿਆ ਜਾ ਰਿਹਾ ਜਿਹੜਾ ਹਿਰਾਸਤ ਦੇ ਵਿੱਚ ਵੀ ਲਿਆ ਜਿਹੜਾ ਪ੍ਰਧਾਨ ਹੈ।
ਪ੍ਰਧਾਨ ਜੀ ਨੂੰ ਪੈਟਰੋਲ ਪੰਪ ਤੋਂ ਗ੍ਰਿਫਤਾਰ ਕੀਤਾ ਗਿਆ, ਕੀ ਕਹਿਣਾ?
ਤੋਂ ਅਰੈਸਟ ਕੀਤਾ ਗਿਆ?
ਉਹ ਜੀ ਮੇਰੀ ਡਿਊਟੀ ਜੀ ਇੱਥੇ ਲੱਗੀ ਹੋਈ, ਇੱਥੇ ਤਾਂ ਹਾਲੇ ਕੋਈ ਨਹੀਂ ਆਇਆ ਜੀ।
ਲੱਗਦਾ ਬਿਲਕੁਲ ਠੀਕ ਠਾਕ ਚੱਲੂਗਾ ਜੀ ਅੱਜ?
ਜੀ ਬਿਲਕੁਲ ਜੀ, ਅਸੀਂ ਹੁਣ ਸਾਡੀ ਡਿਊਟੀ ਵੀ ਹੈਗੀ ਹੈ ਜੀ, ਇਸ ਨੂੰ ਪ੍ਰੋਪਰ ਲੀਗਲ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਅਸੀਂ ਇਹਨੂੰ ਚਾਲੂ ਚਾਲੂ ਆਲਰੇਡੀ ਹੈਗਾ ਜੀ, ਪ੍ਰੋਪਰ ਤਰੀਕੇ ਨਾਲ ਹੀ ਚੱਲੂਗਾ ਹੁਣ।
ਅਗਰ ਕਿਸਾਨ ਜਥੇਬੰਦੀਆਂ ਵੱਲੋਂ ਰੋਕਿਆ ਗਿਆ ਤੇ ਕਿੱਦਾਂ ਦੇ
ਕਿਸੇ ਵੀ ਸ਼ਰਾਰਤੀ ਵਿਅਕਤੀ ਵੱਲੋਂ ਕਿਸੇ ਵੀ ਤਰੀਕੇ ਦੀ ਸ਼ਰਾਰਤ ਕੀਤੀ ਜਾਂਦੀ ਹੈ, ਉਹਦੇ ਖਿਲਾਫ ਫਿਰ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਟੋਲ ਪਲਾਜ਼ਾ ਲੁਧਿਆਣੇ 'ਚ ਕਾਲ ਦਿੱਤੀ ਸੀ ਕਿਸਾਨ ਜਥੇਬੰਦੀ ਨੇ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਲਾਅ ਐਂਡ ਆਰਡਰ ਡਿਊਟੀ ਲੱਗੀ ਹੈ, ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਆ, ਫੋਰਸ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਲੱਗੇ ਆ। ਅਜੇ ਇਹਨਾਂ ਦੇ ਮੇਨ ਆਗੂ ਇੱਕ ਦਿਲਬਾਗ ਸਿੰਘ ਸੀਗੇ, ਹੋਰ ਵੀ ਇਹਨਾਂ ਨੇ ਕਾਲ ਦਿੱਤੀ ਸੀ ਟੋਲ ਪਲਾਜ਼ਾ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਅੱਜ ਸਾਰੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਆ।
ਠੀਕ ਹੈ ਜੀ, ਟੋਲ ਜਿਹੜਾ ਸਾਡਾ ਹੈ ਆਪਣਾ ਕੀ ਕਹਿੰਦੇ ਬੜਾ ਪੀਸਫੁਲੀ ਚੱਲ ਰਿਹਾ ਹੈ। ਜਿਹੜਾ ਟ੍ਰੈਫਿਕ ਹੈ ਬੜਾ ਪੀਸਫੁਲੀ ਇੱਥੇ ਪਾਸ ਪਾਸ ਹੋ ਰਿਹਾ ਹੈ ਤੇ ਸਾਰਾ ਬੜਾ ਕੀ ਕਹਿੰਦੇ ਸਾਡੀ ਇੱਥੇ ਆਪਣੀ ਫੋਰਸ ਲੱਗੀ ਹੋਈ ਹੈ ਤੇ ਟੋਲ ਪਲਾਜ਼ਾ ਵਾਲੇ ਨਾਲ ਸਾਡਾ ਵਧੀਆ ਕੋਆਪਰੇਸ਼ਨ ਹੈ ਤੇ ਠੀਕ ਤਰੀਕੇ ਨਾਲ ਚੱਲ ਰਿਹਾ ਹੈ।
ਟੋਲ ਪਲਾਜ਼ਾ ਲੁਧਿਆਣੇ 'ਚ ਕਾਲ ਦਿੱਤੀ ਸੀ ਕਿਸਾਨ ਜਥੇਬੰਦੀ ਨੇ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਲਾਅ ਐਂਡ ਆਰਡਰ ਡਿਊਟੀ ਲੱਗੀ ਹੈ, ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਆ, ਫੋਰਸ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਲੱਗੇ ਆ।
ਮਾਹੌਲ ਬਿਲਕੁਲ ਪੀਸਫੁਲ ਹੈ, ਲਾਅ ਐਂਡ ਆਰਡਰ ਕੰਟਰੋਲ 'ਚ।
ਤੇ ਅੱਛਾ ਸਰ, ਪੈਟਰੋਲ ਪੰਪ ਤੇ ਕੁਝ ਕਿਸਾਨ ਜਥੇਬੰਦੀ ਖੜੇ ਹੋਏ ਸੀ, ਉਹ ਗੱਡੀ 'ਚ ਤੁਸੀਂ ਬਿਠਾ ਰਹੇ ਸੀ, ਔਰ ਕਿੰਨੇ ਕਿਸਾਨ ਜਥੇਬੰਦੀ ਜਿਹੜੇ ਅਰੈਸਟ
ਉਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਉਹਦੇ ਡਿਟੇਲ ਚ ਬਾਅਦ ਡਿਟੇਲ ਦੇ ਦਿੰਦੇ ਹਾਂ।
ਕਿਹੜੇ ਥਾਣੇ 'ਚ ਲੈ ਕੇ ਗਏ ਹੋ ਜੀ?
ਉਹ ਤੁਹਾਨੂੰ ਦੱਸ ਦਿੰਦੇ ਆ ਕੀ ਗੱਲ ਹੋਈ ਹੈ ਉੱਥੇ, ਦੱਸ ਦਿੰਦੇ ਹਾਂ।
ਕਿੰਨੇ ਆਗੂ ਅਰੈਸਟ ਕੀਤੇ?
ਇਹਨੇ ਦੱਸ
ਅਜੇ ਇਹਨਾਂ ਦੇ ਮੇਨ ਆਗੂ ਇੱਕ ਦਿਲਬਾਗ ਸਿੰਘ ਸੀਗੇ, ਹੋਰ ਵੀ ਇਹਨਾਂ ਨੇ ਕਾਲ ਦਿੱਤੀ ਸੀ ਟੋਲ ਪਲਾਜ਼ਾ ਬੰਦ ਕਰਨ ਦੀ। ਉਸ ਸੰਬੰਧੀ ਜਿਹੜਾ ਅੱਜ ਸਾਰੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਆ ਤੇ ਬਾਕੀ ਤੁਹਾਨੂੰ ਬਾਕੀ ਜਿਹੜੀ ਡਿਟੇਲਸ ਵੀ ਪੁੱਛ ਰਹੇ, ਵੈਰੀਫਾਈ ਕਰਕੇ
ਮੇਨ ਪ੍ਰਧਾਨ ਇਹਨਾਂ ਦਾ ਪੇਨ ਕਬਜ਼ੇ 'ਚ ਤੁਸੀਂ ਕਰ ਲਿਆ ਹੈ ਜੀ?
ਅਜੇ ਅਸੀਂ ਕਰ ਰਹੇ ਹਾਂ ਬ੍ਰਦਰ, ਇਹਨੂੰ ਵੈਰੀਫਾਈ ਕਰ ਰਹੇ ਹਾਂ ਸਰ।
ਠੀਕ ਹੈ ਜੀ।
ਠੀਕ ਹੈ ਜੀ, ਟੋਲ ਜਿਹੜਾ ਸਾਡਾ ਹੈ ਆਪਣਾ ਕੀ ਕਹਿੰਦੇ ਬੜਾ ਪੀਸਫੁਲੀ ਚੱਲ ਰਿਹਾ ਹੈ। ਜਿਹੜਾ ਟ੍ਰੈਫਿਕ ਹੈ ਬੜਾ ਪੀਸਫੁਲੀ ਇੱਥੇ ਪਾਸ ਪਾਸ ਹੋ ਰਿਹਾ ਹੈ ਤੇ ਸਾਰਾ ਬੜਾ ਕੀ ਕਹਿੰਦੇ ਸਾਡੀ ਇੱਥੇ ਆਪਣੀ ਫੋਰਸ ਲੱਗੀ ਹੋਈ ਹੈ ਤੇ ਟੋਲ ਪਲਾਜ਼ਾ ਵਾਲੇ ਨਾਲ ਸਾਡਾ ਵਧੀਆ ਕੋਆਪਰੇਸ਼ਨ ਹੈ ਤੇ ਠੀਕ ਤਰੀਕੇ ਨਾਲ ਚੱਲ ਰਿਹਾ ਹੈ।
ਤੇ ਸਰ, ਕਿਸਾਨ ਜਥੇਬੰਦੀ ਵੱਲੋਂ ਕੋਲ ਵੀ ਦਿੱਤੀ ਗਈ ਸੀ ਇਕੱਠੇ ਹੋਣ ਦੀ, ਸਰ ਕਿਸਾਨ ਜਥੇਬੰਦੀ ਦੱਸਿਆ
ਜੀ, ਫਿਲਹਾਲ ਟੋਲ ਪਲਾਜ਼ਾ ਤੇ ਤਾਂ ਹਾਲੇ ਇੱਥੇ ਆਪਾਂ ਖੜੇ ਹੋਏ ਹਾਂ, ਸਾਡੀ ਫੋਰਸ ਦੇ ਨਾਂ ਤੇ ਇੱਥੇ ਤਾਂ ਹਾਲੇ ਕੋਈ ਨਹੀਂ ਆਇਆ ਜੀ।
ਸਰ, ਦੱਸਿਆ ਜਾ ਰਿਹਾ ਜਿਹੜਾ ਹਿਰਾਸਤ ਦੇ ਵਿੱਚ ਵੀ ਲਿਆ ਜਿਹੜਾ ਪ੍ਰਧਾਨ ਹੈ।
ਪ੍ਰਧਾਨ ਜੀ ਨੂੰ ਪੈਟਰੋਲ ਪੰਪ ਤੋਂ ਗ੍ਰਿਫਤਾਰ ਕੀਤਾ ਗਿਆ, ਕੀ ਕਹਿਣਾ
ਤੋਂ ਅਰੈਸਟ ਕੀਤਾ ਗਿਆ?
ਉਹ ਜੀ ਮੇਰੀ ਡਿਊਟੀ ਜੀ ਇੱਥੇ ਲੱਗੀ ਹੋਈ, ਇੱਥੇ ਤਾਂ ਹਾਲੇ ਕੋਈ ਨਹੀਂ ਆਇਆ ਜੀ।
ਲੱਗਦਾ ਬਿਲਕੁਲ ਠੀਕ ਠਾਕ ਚੱਲੂਗਾ ਜੀ ਅਜੇ?
ਜੀ ਬਿਲਕੁਲ ਜੀ, ਅਸੀਂ ਹੁਣ ਸਾਡੀ ਡਿਊਟੀ ਵੀ ਹੈਗੀ ਹੈ ਜੀ, ਇਸ ਨੂੰ ਪ੍ਰੋਪਰ ਲੀਗਲ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਅਸੀਂ ਇਹਨੂੰ ਚਾਲੂ ਚਾਲੂ ਆਲਰੇਡੀ ਹੈਗਾ ਜੀ, ਪ੍ਰੋਪਰ ਤਰੀਕੇ ਨਾਲ ਹੀ ਚੱਲੂਗਾ ਹੁਣ।
ਕਿਸਾਨ ਜਥੇਬੰਦੀਆਂ ਵੱਲੋਂ ਰੋਕਿਆ ਗਿਆ ਤੇ ਕਿੱਦਾਂ ਦੇ
ਕਿਸੇ ਵੀ ਸ਼ਰਾਰਤੀ ਵਿਅਕਤੀ ਵੱਲੋਂ ਕਿਸੇ ਵੀ ਤਰੀਕੇ ਦੀ ਸ਼ਰਾਰਤ ਕੀਤੀ ਜਾਂਦੀ ਹੈ, ਉਹਦੇ ਖਿਲਾਫ ਫਿਰ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।